ਤਿੰਨ ਦੋਸਤ ਇੱਕੋ ਗੱਡੀ 'ਚ ਰੱਜੇ ਹੋਏ ਸ਼ਰਾਬ ਦੇ ਨਾਲ ਜਾ ਰਹੇ ਸੀ ਤੇ ਗੱਡੀ 'ਚ ਹੋ ਗਈ ਝੜਪ। ਇੱਕ ਦੋਸਤ ਨੇ ਬਟਾਲਾ ਦੇ ਗਾਂਧੀ ਚੌਂਕ ਗੱਡੀ ਪੱਗ ਉਤਾਰ ਕੇ ਬਾਜ਼ਾਰ ਦੇ ਵਿੱਚ ਉਡਾ ਦਿੱਤੀ ਅਤੇ ਮੌਕੇ ਤੇ ਲੰਘ ਰਹੇ ਨਿਹੰਗ ਸਿੰਘ ਨੇ ਉਸ ਨੂੰ ਫੜ ਲਿਆ ਅਤੇ ਪੱਗ ਉਡਾਨ ਵਾਲੇ ਦੀ ਕਿਸ ਤਰ੍ਹਾਂ ਛਿੱਤਰ ਪਰੇਡ ਕੀਤੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਖੁਦ ਹੀ ਵੇਖ ਲਵੋ। ਉਧਰ ਹੀ ਪੁਲਿਸ ਦੋਵਾਂ ਦੋਸਤਾਂ ਨੂੰ ਲੈ ਕੇ ਥਾਣੇ ਚਲੀ ਗਈ ਹੈ। ਰਾਗੀਰਾਂ ਨੇ ਇਸ ਦੀ ਵੀਡੀਓ ਬਣਾਈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਬਟਾਲੇ ਤੋਂ ਬਿਊਰੋ ਰਿਪੋਰਟ। ਤਿੰਨ ਦੋਸਤ ਇੱਕੋ ਗੱਡੀ 'ਚ ਰੱਜੇ ਹੋਏ ਸ਼ਰਾਬ ਦੇ ਨਾਲ ਜਾ ਰਹੇ ਸੀ ਤੇ ਗੱਡੀ 'ਚ ਹੋ ਗਈ ਝੜਪ। ਇੱਕ ਦੋਸਤ ਨੇ ਬਟਾਲਾ ਦੇ ਗਾਂਧੀ ਚੌਂਕ ਗੱਡੀ ਪੱਗ ਉਤਾਰ ਕੇ ਬਾਜ਼ਾਰ ਦੇ ਵਿੱਚ ਉਡਾ ਦਿੱਤੀ ਅਤੇ ਮੌਕੇ ਤੇ ਲੰਘ ਰਹੇ ਨਿਹੰਗ ਸਿੰਘ ਨੇ ਉਸ ਨੂੰ ਫੜ ਲਿਆ ਅਤੇ ਪੱਗ ਉਡਾਨ ਵਾਲੇ ਦੀ ਕਿਸ ਤਰ੍ਹਾਂ ਛਿੱਤਰ ਪਰੇਡ ਕੀਤੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਖੁਦ ਹੀ ਵੇਖ ਲਵੋ। ਉਧਰ ਹੀ ਪੁਲਿਸ ਦੋਵਾਂ ਦੋਸਤਾਂ ਨੂੰ ਲੈ ਕੇ ਥਾਣੇ ਚਲੀ ਗਈ ਹੈ। ਰਾਗੀਰਾਂ ਨੇ ਇਸ ਦੀ ਵੀਡੀਓ ਬਣਾਈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਬਟਾਲੇ ਤੋਂ ਬਿਊਰੋ ਰਿਪੋਰਟ। ਤਿੰਨ ਦੋਸਤ ਇੱਕੋ ਗੱਡੀ 'ਚ ਰੱਜੇ ਹੋਏ ਸ਼ਰਾਬ ਦੇ ਨਾਲ ਜਾ ਰਹੇ ਸੀ ਤੇ ਗੱਡੀ 'ਚ ਹੋ ਗਈ ਝੜਪ। ਇੱਕ ਦੋਸਤ ਨੇ ਬਟਾਲਾ ਦੇ ਗਾਂਧੀ ਚੌਂਕ ਗੱਡੀ ਪੱਗ ਉਤਾਰ ਕੇ ਬਾਜ਼ਾਰ ਦੇ ਵਿੱਚ ਉਡਾ ਦਿੱਤੀ ਅਤੇ ਮੌਕੇ ਤੇ ਲੰਘ ਰਹੇ ਨਿਹੰਗ ਸਿੰਘ ਨੇ ਉਸ ਨੂੰ ਫੜ ਲਿਆ ਅਤੇ ਪੱਗ ਉਡਾਨ ਵਾਲੇ ਦੀ ਕਿਸ ਤਰ੍ਹਾਂ ਛਿੱਤਰ ਪਰੇਡ ਕੀਤੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਖੁਦ ਹੀ ਵੇਖ ਲਵੋ। ਉਧਰ ਹੀ ਪੁਲਿਸ ਦੋਵਾਂ ਦੋਸਤਾਂ ਨੂੰ ਲੈ ਕੇ ਥਾਣੇ ਚਲੀ ਗਈ ਹੈ। ਰਾਗੀਰਾਂ ਨੇ ਇਸ ਦੀ ਵੀਡੀਓ ਬਣਾਈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਬਟਾਲੇ ਤੋਂ ਬਿਊਰੋ ਰਿਪੋਰਟ। ਤਿੰਨ ਦੋਸਤ ਇੱਕੋ ਗੱਡੀ 'ਚ ਰੱਜੇ ਹੋਏ ਸ਼ਰਾਬ ਦੇ ਨਾਲ ਜਾ ਰਹੇ ਸੀ ਤੇ ਗੱਡੀ 'ਚ ਹੋ ਗਈ ਝੜਪ। ਇੱਕ ਦੋਸਤ ਨੇ ਬਟਾਲਾ ਦੇ ਗਾਂਧੀ ਚੌਂਕ ਗੱਡੀ ਪੱਗ ਉਤਾਰ ਕੇ ਬਾਜ਼ਾਰ ਦੇ ਵਿੱਚ ਉਡਾ ਦਿੱਤੀ ਅਤੇ ਮੌਕੇ ਤੇ ਲੰਘ ਰਹੇ ਨਿਹੰਗ ਸਿੰਘ ਨੇ ਉਸ ਨੂੰ ਫੜ ਲਿਆ ਅਤੇ ਪੱਗ ਉਡਾਨ ਵਾਲੇ ਦੀ ਕਿਸ ਤਰ੍ਹਾਂ ਛਿੱਤਰ ਪਰੇਡ ਕੀਤੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਖੁਦ ਹੀ ਵੇਖ ਲਵੋ। ਉਧਰ ਹੀ ਪੁਲਿਸ ਦੋਵਾਂ ਦੋਸਤਾਂ ਨੂੰ ਲੈ ਕੇ ਥਾਣੇ ਚਲੀ ਗਈ ਹੈ। ਰਾਗੀਰਾਂ ਨੇ ਇਸ ਦੀ ਵੀਡੀਓ ਬਣਾਈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਬਟਾਲੇ ਤੋਂ ਬਿਊਰੋ ਰਿਪੋਰਟ।